ਇਹ ਕੀ ਹੈ ਜੀ ਸਾਡਾ ਬੱਚੇ ਜੇ ਤਾਂ।
ਹੈਗੀ ਹੈ, ਉਹ ਬਿਲਕੁਲ ਤੁਹਾਡੇ ਨਾਲ ਰਹਿਣਗੇ ਸਾਰੀ ਯਾਤਰਾ। ਕਿਤੇ ਵੀ ਤੁਹਾਨੂੰ ਕਿਸੇ ਵੀ ਚੀਜ਼ ਦੀ ਲੋੜ ਪੈਂਦੀ ਹੈ, ਜਗਦੀਸ਼ ਕੁਮਾਰ ਜੋ ਦਫ਼ਤਰ ਦੇ ਵਿੱਚ ਆਪਣਾ ਮੁੰਡਾ ਹੈਗਾ, ਇਹ ਤੁਹਾਡੇ ਨਾਲ ਹੋਊਗਾ। ਕੋਈ ਵੀ ਮੁਸ਼ਕਲ ਆਉਂਦੀ ਉਹਨੂੰ ਦੱਸਿਓ, ਨਾਲ ਦੀ ਨਾਲ ਤੁਹਾਡਾ ਹੱਲ ਕਰਾਂਗੇ। ਤੁਹਾਨੂੰ ਸਾਡੇ ਕੰਨੀਓਂ ਇਹੀ ਹੈ ਵੀ ਤੁਹਾਡੀ ਇਹ ਯਾਤਰਾ ਬਹੁਤ ਵਧੀਆ ਮੰਗਲਮਈ ਹੋ, ਸ਼ੁਭ ਹੋ ਤੇ ਵਧੀਆ ਤਰੀਕੇ ਨਾਲ ਯਾਤਰਾ ਕਰਕੇ ਤੁਸੀਂ ਵਾਪਸ ਆਓ। ਅਸੀਂ ਤੁਹਾਡਾ ਆਉਣ ਦਾ ਸਵਾਗਤ ਕਰਾਂਗੇ। ਔਰ ਇਸ ਤੋਂ ਬਾਅਦ ਜਿੰਨੇ ਵੀ ਜਿਵੇਂ ਮੁੱਖ ਮੰਤਰੀ ਤੀਰਥ ਯਾਤਰਾ ਸਾਲਾਸਰ ਧਾਮ ਚੱਲੀ ਹੈ, ਇਸੇ ਤਰ੍ਹਾਂ ਹੀ ਮਾਤਾ ਵੈਸ਼ਨੋ ਦੇਵੀ ਦੇ ਵੀ ਹੈਗੇ ਆ ਪ੍ਰੋਗਰਾਮ ਤੇ ਆਪਣੇ ਮਾਤਾ ਜਿਹੜੀ ਆ ਹਿਮਾਚਲ ਪ੍ਰਦੇਸ਼ ਵਾਲੀ, ਉਧਰਲੇ ਪਾਸੇ ਵੀ ਯਾਤਰਾ ਜਾਣੀ ਹੈ ਤੇ ਅਨੰਦਪੁਰ ਸਾਹਿਬ, ਹਰਿਮੰਦਰ ਸਾਹਿਬ ਉਧਰ ਵੀ ਬੱਸਾਂ ਚੱਲਣਗੀਆਂ ਔਰ ਹਜ਼ੂਰ ਸਾਹਿਬ ਜਾਂ ਵਰਿੰਦਾਵਨ ਵਾਲੇ ਪਾਸੇ, ਉਧਰਲੇ ਪਾਸੇ ਆਪਣੀਆਂ ਟ੍ਰੇਨਾਂ ਜਾਣਗੀਆਂ ਆਉਣ ਵਾਲੇ ਸਮੇਂ 'ਚ। ਜੋ ਵੀ ਯਾਤਰੀ ਜੇ ਕਿਸੇ ਪਾਸੇ ਜਾਣਾ ਚਾਹੁੰਦੇ ਆ, ਉਹ ਫਾਰਮ ਭਰ ਕੇ ਦਫ਼ਤਰ ਵਿੱਚ ਸੰਪਰਕ ਕਰ ਸਕਦਾ। ਇੱਕ ਵਾਰੀ ਫੇਰ ਆਪ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ।
ਲਓ ਜੀ ਲਓ।
ਅੰਕਲ ਜੀ, ਤੁਹਾਡੀ ਟੈਂਡਰਨੈਸ।
ਸ਼ਰਮਾ ਜੀ, ਅਗਲੀ ਲਾਈਨ 'ਚ ਬੈਠ।
ਅੱਗੋਂ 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 ਅੱਗੋਂ।
ਕੇ ਆਏ ਹੋਏ ਸਾਡੇ ਸਤਿਕਾਰਯੋਗ ਮੇਰੇ ਵੱਡੇ ਵੀਰ, ਭੈਣਾਂ, ਸਭ ਨੂੰ ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਅੱਜ ਬਹੁਤ ਹੀ ਸ਼ੁਭ ਦਿਨ ਹੈ ਕਿ ਮਾਨ ਸਰਕਾਰ ਵੱਲੋਂ ਜੋ ਮੁੱਖ ਮੰਤਰੀ ਤੀਰਥ ਯਾਤਰਾ ਸ਼ੁਰੂ ਕੀਤੀ ਗਈ ਹੈ, ਉਹਦੇ ਵਿੱਚ ਆਪਣੇ malout ਤੋਂ ਡਾਕਟਰ ਬਲਜੀਤ ਕੌਰ ਜੀ ਦੇ ਜੋ ਵੀ ਇਹਨਾਂ ਦੇ ਯਤਨ, ਉਹਨਾਂ ਸਦਕਾ ਅੱਜ ਬੱਸ, ਪਹਿਲੀ ਬੱਸ ਇੱਥੋਂ ਰਵਾਨਾ ਹੋ ਰਹੀ ਹੈ। ਮੈਂ ਮਾਨ ਸਰਕਾਰ ਦਾ ਧੰਨਵਾਦ ਕਰਦਾ ਧੰਨਵਾਦ ਕਰਦਾ ਡਾਕਟਰ ਬਲਜੀਤ ਕੌਰ ਜੀ, ਸਾਡੇ ਕੈਬਨਿਟ ਮੰਤਰੀ ਦਾ, ਤੇ ਤੁਹਾਨੂੰ ਸਾਰਿਆਂ ਨੂੰ ਅੱਜ ਇਸ ਸ਼ੁਭ ਦਿਨ ਤੇ ਵਧਾਈ ਦਿੰਦਾ ਔਰ ਬਾਲਾ ਜੀ ਦੇ ਚਰਨਾਂ 'ਚ ਬੇਨਤੀ ਅਰਦਾਸ ਕਰਦਾ ਕਿ ਹੇ ਬਾਲਾ ਜੀ, ਜਿਸ ਵੀ ਮਨੋਕਾਮਨਾ ਨੂੰ ਲੈ ਕੇ ਸਾਡੇ ਯਾਤਰੀ ਅੱਜ ਜਾ ਰਹੇ ਨੇ ਇਸ ਵੱਡੇ ਧਾਮ ਤੇ, ਤੁਹਾਡੇ ਉਹਨਾਂ ਦੀ ਮਨੋਕਾਮਨਾ ਪੂਰਨ ਹੋ, ਸੁਖ ਸ਼ਾਂਤੀ ਹੋ, ਯਾਤਰਾ ਸਫਲ ਹੋ, ਇਹੀ ਮੇਰੀ ਸਾਹਿਬ ਬਾਲਾ ਜੀ ਦੇ ਚਰਨਾਂ 'ਚ ਅਰਦਾਸ ਬੇਨਤੀ ਹੈ। ਮੈਂ ਫਿਰ ਕੈਬਨਿਟ ਮੰਤਰੀ ਡਾਕਟਰ ਬਲਜੀਤ ਕੌਰ ਤੇ ਪੰਜਾਬ ਸਰਕਾਰ, ਮਾਨ ਸਰਕਾਰ ਦਾ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਬਹੁਤ ਵਧੀਆ ਅੱਛੀ ਸੋਚ ਦੇ ਉੱਤੇ ਪਹਿਰਾ ਦੇ ਕੇ ਆਪਾਂ ਨੂੰ ਇਹ ਯਾਤਰਾ ਦਾ ਮੌਕਾ ਦਿੱਤਾ।
ਕਹਿ ਰਹੇ ਸੀ ਨਾ ਧਰਮ ਵਾਸਤੇ ਸਾਰਾ ਸਿਸਟਮ ਪਤਾ ਹੀ ਹੈ ਤੇ ਧਰਮਸ਼ਾਲਾ ਦੇ ਵਿੱਚ ਰੁਕਣਾ।
ਥੋੜੀ ਦੂਰ ਨੂੰ ਯਾਰ।
ਇੱਕ ਮਿੰਟ, ਇੱਕ ਮਿੰਟ ਦੋਸਤ।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਬੱਸ ਰੋਕ ਕੇ ਤੁਹਾਨੂੰ ਜਿੱਥੇ ਕੰਮ ਪਿਆ ਉਹਦੇ ਸਾਨੂੰ ਉਤਰਨਾ ਹੀ ਪੈਣਾ।
ਅੱਜ ਜੋ ਯਾਤਰਾ ਅ, ਮਲੋਟ ਤੋਂ ਸਾਲਾਸਰ ਧਾਮ ਸ੍ਰੀ ਖਾਟੂ ਸਾਹਿਬ ਰਵਾਨਾ ਹੋਣ ਲੱਗੀ ਹੈ, ਅਸੀਂ ਧੰਨਵਾਦ ਕਰਦੇ ਹਾਂ ਸਰਕਾਰ ਦਾ, ਡਾਕਟਰ ਬਲਜੀਤ ਕੌਰ ਕੈਬਨਿਟ ਮੰਤਰੀ ਪੰਜਾਬ ਉਹਨਾਂ ਦਾ, ਤੇ ਉਹਨਾਂ ਨੇ ਵੀ ਇੱਥੇ ਇਹ ਯਾਤਰਾ ਨੂੰ ਹਰੀ ਝੰਡੀ ਦੇਣ ਲਈ ਆਉਣਾ ਸੀਗਾ, ਉਹ ਕਿਸੇ ਕਾਰਨਾਂ ਕਰਕੇ ਨਹੀਂ ਆ ਸਕੇ। ਹੁਣ ਉਹਨਾਂ ਦੀ ਜਗ੍ਹਾ ਤੇ ਐਸਡੀਐਮ ਸਾਹਿਬ, ਸਾਡੇ ਦਫ਼ਤਰ ਇੰਚਾਰਜ ਰਮੇਸ਼ ਕੁਮਾਰ ਜੀ ਉਹਨਾਂ ਨੂੰ ਹਰੀ ਝੰਡੀ ਦੇਣਗੇ ਤੇ ਅਸੀਂ ਬਹੁਤ ਬਹੁਤ ਮੁਬਾਰਕਾਂ ਤੇ ਵਧਾਈ ਦਿੰਦੇ ਹਾਂ।
ਹਾਂਜੀ ਸਰ, ਜਿਹੜੀ ਅੱਜ ਪਹਿਲੀ ਬੱਸ ਜਾ ਰਹੀ ਹੈ malout ਤੋਂ, ਕੀ ਕਹਿਣਾ ਇਸ ਬਾਰੇ ਤੁਹਾਡੇ?
ਅ, ਪੰਜਾਬ ਸਰਕਾਰ ਵੱਲੋਂ ਮਾਨਯੋਗ ਮੁੱਖ ਮੰਤਰੀ ਜੀ ਦੇ ਆਦੇਸ਼ਾਂ ਦੇ ਤਹਿਤ ਅੱਜ ਜਿਹੜੀ ਹੈਗੀ ਆ malout ਤੋਂ ਸਾਲਾਸਰ ਜੀ ਜਿਹੜੀ ਹੈ ਬੱਸ ਜਾ ਰਹੀ ਹੈ। ਇਹ ਪਹਿਲੀ ਬੱਸ ਹੈ। ਲੋਕਾਂ ਦੀਆਂ ਹਰ ਤਰ੍ਹਾਂ ਦੀ ਸੁਵਿਧਾਵਾਂ ਜਿਹੜੀਆਂ ਹੈਗੀਆਂ ਇਹਦੇ ਵਿੱਚ ਮੁਹੱਈਆ ਕਰਾਈ ਜਾਣਗੀਆਂ। ਇਹਨਾਂ ਦੇ ਰਹਿਣ, ਖਾਣ ਪੀਣ ਦਾ ਸਾਰਾ ਪ੍ਰਬੰਧ ਜਿਹੜਾ ਹੈਗਾ ਮੁਕੰਮਲ ਕੀਤਾ ਜਾ ਚੁੱਕਾ ਹੈ ਤੇ ਜਿਹੜੀਆਂ ਵੀ ਆਪਣੇ ਯ- ਸ਼ਰਧਾਲੂ ਜਾ ਰਹੇ ਨੇ, ਉਹਨਾਂ ਦੇ ਵਿੱਚ ਬਹੁਤ ਉਤਸ਼ਾਹ ਹੈ ਤੇ ਮੈਨੂੰ ਇਹ ਲੱਗਦਾ ਕਿ ਇਹ ਉਤਸ਼ਾਹ ਹਮੇਸ਼ਾ ਹੀ ਬਣਿਆ ਰਹਿਣਾ ਚਾਹੀਦਾ। ਸਰਕਾਰ ਦਾ ਬੜਾ ਅੱਛਾ ਉਪਰਾਲਾ ਹੈ ਤੇ ਸਾਰੇ ਜਿਹੜੇ ਹੈਗੇ ਹੈ ਸੰਗਤ ਇਸ ਦੀ ਜਿਹੜੀ ਹੈ ਤਾਰੀਫ ਕਰ ਰਹੀ ਹੈ।
ਹਾਂਜੀ, ਅੱਜ ਜੋ ਪੰਜਾਬ ਸਰਕਾਰ ਵੱਲੋਂ ਮਾਨਯੋਗ ਮੁੱਖ ਮੰਤਰੀ ਤੀਰਥ ਯਾਤਰਾ ਜੋ ਸ਼ੁਰੂ ਕੀਤੀ ਗਈ ਹੈ ਔਰ ਕੈਬਨਿਟ ਮਿਨਿਸਟਰ ਡਾਕਟਰ ਬਲਜੀਤ ਕੌਰ ਦੇ ਯਤਨਾਂ ਸਦਕਾ malout ਦੇ ਵਿੱਚੋਂ ਅੱਜ ਪਹਿਲੀ ਬੱਸ ਸਾਲਾਸਰ ਧਾਮ ਸ੍ਰੀ ਖਾਟੂ ਜੀ ਧਾਮ ਜਾ ਰਹੀ ਹੈ, ਜਿਸ ਵਿੱਚੋਂ malout ਦੇ ਜੋ ਵੀ ਅ, ਯਾਤਰੀ ਸੀ, ਜਿਨ੍ਹਾਂ ਦੇ ਚਾਹਵਾਨ ਸੀਗੇ, ਚਾਲੀ ਦੇ ਕਰੀਬ ਯਾਤਰੀ ਜੋ ਵੀ ਅੱਜ ਬੱਸ ਦੇ ਵਿੱਚ ਚੱਲੇ ਆ, ਉਹਨਾਂ ਦੇ ਵਿੱਚ ਸਰਕਾਰ ਵੱਲੋਂ ਜੋ ਵੀ ਉਹਨਾਂ ਦੇ ਲੋੜੀਂਦੇ ਸਮਾਨ ਕਿੱਟਾਂ ਭੇਟ ਕਰਕੇ ਅਸੀਂ ਇਸ ਬੱਸ ਨੂੰ malout ਤੋਂ ਰਵਾਨਾ ਕਰਨ ਲੱਗੇ ਹਾਂ। ਅੱਜ ਇਹ ਬੱਸ ਨੂੰ ਮਾਨਯੋਗ ਕੈਬਨਿਟ ਮਿਨਿਸਟਰ ਡਾਕਟਰ ਬਲਜੀਤ ਕੌਰ ਜੀ ਨੇ ਰਵਾਨਾ ਕਰਨਾ ਸੀ, ਪਰ ਚੰਡੀਗੜ੍ਹ ਵਿੱਚ ਉਹਨਾਂ ਦੀ ਮੀਟਿੰਗ ਹੋਣ ਸਦਕਾ ਉਹਨਾਂ ਦੇ ਐਸਡੀਐਮ ਸਾਹਿਬ ਨੇ ਉਹਨਾਂ ਦੀ ਡਿਊਟੀ ਲਾਈ, ਐਸਡੀਐਮ ਸਾਹਿਬ ਨੇ ਆ ਕੇ ਬੱਸ ਨੂੰ ਰਵਾਨਾ ਕਰਨ ਲੱਗੇ ਨੇ। ਅਸੀਂ ਸਾਰੇ ਇਸ ਦੀ ਯਾਤਰਾ ਦੀ ਉਮੀਦ ਕਰਦੇ ਹਾਂ ਵੀ ਸਾਰਿਆਂ ਦੀ ਯਾਤਰਾ ਮੰਗਲਮਈ ਹੋ, ਸ਼ੁਭ ਹੋ ਔਰ ਆਉਣ ਵਾਲੀਆਂ ਜੋ ਯਾਤਰਾ ਅਨੰਦਪੁਰ ਸਾਹਿਬ, ਹਰਿਮੰਦਰ ਸਾਹਿਬ, ਹਜੂਰ ਸਾਹਿਬ, ਜਿੰਨੀਆਂ ਵੀ ਯਾਤਰਾ ਹੋਣੀਆਂ, ਅਸੀਂ ਮਲੋਟ ਦੇ ਨਿਵਾਸੀਆਂ ਨੂੰ ਬੇਨਤੀ ਕਰਦੇ ਹਾਂ ਵੀ ਜਿਹੜੇ ਵੀ ਯਾਤਰਾ ਕਰਨੀ ਚਾਹੁੰਦੇ ਆ, ਉਹ ਆਪਣੇ ਫਾਰਮ ਭਰ ਕੇ ਮਲੋਟ ਦਫ਼ਤਰ ਵਿੱਚ ਪਹੁੰਚਾ ਸਕਦੇ ਨੇ। ਜਿੱਥੇ ਜਿੱਥੇ ਜਿਵੇਂ ਵੀ ਬੱਸ ਦਾ ਰੂਟ ਆਊਗਾ, ਅਸੀਂ ਸਾਰਿਆਂ ਨੂੰ ਤੀਰਥਾਂ ਦੀ ਯਾਤਰਾ ਕਰਾਵਾਂਗੇ।